ਪਰ ਪਹਿਲੀ ਪਾਉਣ ਦੇ ਲਈ ਮੁੰਡਾ ਲੁਧਿਆਣੇ ਵਾਲਾ, ਮੁੰਡਾ ਲੁਧਿਆਣੇ ਵਾਲਾ, ਮੁੰਡਾ ਕਹਿੰਦੇ ਜਾਂਗਪੁਰੀਆ, ਉਹ ਤਿਆਰ ਬਰ ਤਿਆਰ ਹੈ। ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਵਿੱਕੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਗਜਨੀ ਹੈ, ਇੱਕ ਪਾਸੇ ਘੁੱਲਾ, ਜਾਫੀ ਚਾਰ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਇੱਕ ਪਾਸੇ ਟੀਮ ਕਹਿੰਦੇ ਬੁੱਟਰ ਕਲਾਂ ਦੀ ਹੈ, ਇੱਕ ਪਾਸੇ ਲੁਬਾਣੇ ਵਾਲੇ ਦੀ ਹੈ, ਪਰ ਕਹਿੰਦੇ ਗਜਨੀ, ਬੱਲੇ, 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 ਬੱਲੇ।
ਆਓ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਓ ਜੱਫਾ ਕਿੱਦਾਂ ਦਾ ਲੱਗਿਆ ਫਿਰ?
ਇਹ ਘੁੱਲਾ ਡੱਗੋ ਵਾਲਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆਂ।
ਆਓ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆਂ।
ਗੁਰਵਿੰਦਰ ਕਾਂਗੇ ਵਾਲਿਆ, ਦੁਨੀਆ ਨਚਾਤੀ ਮੁੰਡੇ ਨੇ, ਦੁਨੀਆ ਨਚਾਤੀ ਮੁੰਡੇ ਨੇ। ਲੈ ਵੀ ਨਵਦੀਪ ਗੁਲਾਬੇ ਵਾਲੇ ਵਾਲਿਆ, ਅੱਜ ਲੋਕੀ ਠਾ ਠਾ ਦੇਖਣ ਆਏ ਐ, ਅੱਜ ਲੋਕੀ ਠਾ ਠਾ ਦੇਖਣ ਆਏ ਐ। ਆਓ ਸਾਹਮਣੇ ਅਗਲੀ ਰੇਡ ਅਮਰਤ ਤੇ ਲਵੀ ਜ਼ਿਕਰ ਕਰ ਰਿਹਾ ਹੈ।
ਆਓ ਸਾਹਮਣੇ ਅੰਮ੍ਰਿਤ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਤੁੰਬੜ ਭੰਨ ਵਾਲਾ, ਓਏ ਅੰਮ੍ਰਿਤ ਕਬੱਡੀ ਪਾ ਰਿਹਾ ਹੈ। ਉਧਰ ਘੁੱਲੇ ਦੇ ਲਈ ਸੋਨੀ ਢਿੱਲੋਂ ਵੱਲੋਂ 100 ਹੈ, ਵੱਡੇ ਵੀਰ ਦਾ ਧੰਨਵਾਦ ਹੈ। ਪਰ ਸਾਹਮਣੇ ਉਹ ਪੈਂਦੀ ਰੇਡ, ਤੁੰਬੜ ਭੰਨ ਵਾਲਾ ਕਿੱਥੇ ਰੁਕਦਾ ਹੈ? ਜੇਪੀ, ਤੈਨੂੰ ਤੇ ਕਹਿਣ ਦੀ ਲੋੜ ਨਹੀਂ ਚੰਦਰਿਆ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ, ਲੱਗਿਆ ਜ਼ੋਰ। ਪਿਆਰ ਨਾਲ, ਪਿਆਰ ਨਾਲ,
ਸਾਹਮਣੇ ਪਿਆਰ ਨਾਲ। ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਗਗਨ ਜੀਪਾਂ ਦਾ ਜੇਤੂ ਹੈ। ਇਹ ਕੈਨੇਡਾ ਦੇ ਵਿੱਚ ਧੰਨ ਧੰਨ ਕਰਵਾ ਹੈ। ਅਗਲੇ ਜੱਫੇ ਤੇ ਕਹਿੰਦੇ ਚੱਕ ਦੇਸ ਰਾਜ ਵਾਲੇ ਗੱਗੀ ਨੇ ਵੀ ਤਾੜੀਆਂ ਮਾਰੀਆਂ, ਆਲਮਗੀਰੀਏ ਜਸ਼ਨ ਨੇ ਵੀ ਤਾੜੀਆਂ ਮਾਰੀਆਂ ਵੀ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ, ਆਹ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆ ਇੱਕ ਕੰਨੀ ਕਹਿੰਦੇ ਗਿਲਜੇ ਵਾਲੀਆ ਗਗਨੀ, ਅਮਨ ਕਮਾਂਡੋ, ਰਮਾਨਾ ਜੀਤ ਸਿੰਘ ਵਾਲੀ ਦੀ ਟੀਮ ਖੇਡ ਰਹੀ ਹੈ। ਗੋਰੇ ਹੋਰਾਂ ਦਾ ਪਿੰਡ ਹੈ, ਧੂਰੇ ਹੋਰਾਂ ਦਾ ਪਿੰਡ ਹੈ, ਕੁਲਵਿੰਦਰ ਹੋਰਾਂ ਦਾ ਪਿੰਡ ਹੈ। ਇਹ ਗਿਲਜੇ ਵਾਲੀਆ ਗਜਨੀ, ਇਸ ਵੇਲੇ ਸਿਰਾ, ਇਸ ਵੇਲੇ ਸਿਰਾ।
ਸਿਰਾ, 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 ਸਿਰਾ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ।
ਕੀ ਬਾਤ ਹੈ। ਲੈ ਵੀ ਜਗਤ ਸਿੰਘ ਵਾਲਿਆਂ ਨੂੰ ਸਵਾਦ ਆ ਰਿਹਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੇਲਾ, ਸਿਰੇ ਦਾ ਮੇਲਾ।
ਸਿਰੇ ਦਾ ਮੇਲਾ ਹੈ। ਇਹ ਸੇਵਕ ਰਮਾਣਿਆਂ ਵਾਲਾ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਨ ਮਿੱਤਰੋ, ਟੱਕਰੇ ਨੇ ਹਾਨੀਆਂ ਨੂੰ ਹਾਨ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਤੇ ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਆਓ ਗਿਲਜੇ ਵਾਲੀਆ ਗਜ਼ਨੀ ਤੇ ਜੰਗਪੁਰੀਆ ਵਿੱਕੀ ਹੈ। ਆਓ ਨੰਬਰ ਲੈ ਕੇ ਗੱਭਰੂ ਵਾਪਸ ਆਉਂਦਾ ਹੋਇਆ, ਜ਼ਿਲ੍ਹੇ ਲੁਧਿਆਣਾ ਤੋਂ ਪੁੱਜਿਆ ਹੋਇਆ ਹੈ। ਲੋਕਾਂ ਦਾ ਚਹੇਤਾ ਹੈ, ਦੁਨੀਆ ਦਾ ਟੌਪਰ ਰੇਡਰ ਬਣਿਆ ਹੈ। ਆਓ ਇੱਕ ਪਾਸੇ ਸੁੱਖਾ ਬੁੱਟਰਾਂ ਵਾਲਾ ਤੇ ਗੱਗੂ ਨੌਜਵਾਨ ਸੋਨੀ ਗੁੰਮੜਸਰੀ ਹੈ। ਇਹ ਗੁੰਮੜਸਰ ਦੀ ਧਰਤੀ ਜ਼ਿਲ੍ਹੇ ਬਠਿੰਡੇ ਦਾ ਮਾਣ ਹੈ। ਇਸ ਵੇਲੇ ਸੋਨੀ ਰੇਡ ਪਾ ਕੇ ਵਾਪਸ ਆਉਂਦਾ ਹੋਇਆ ਹੈ। ਅਗਲੀ ਰੇਡ ਅਮਰਤ ਤੁੰਬੜ ਭੰਨ ਵਾਲਾ।
ਆਓ ਸਾਹਮਣੇ ਕਹਿੰਦੇ ਅੰਮ੍ਰਿਤ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੰਮ੍ਰਿਤ ਕਹਿੰਦੇ ਕਬੱਡੀ ਪਾ ਰਿਹਾ। ਉਧਰ ਕਹਿੰਦੇ ਚਾਰ ਨੇ, ਇੱਕ ਪਾਸੇ ਗਜਨੀ ਹੈ, ਇੱਕ ਪਾਸੇ ਘੁੱਲਾ। ਉਹ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਵਾ ਦੇਗਾ? ਚਾਰੇ ਪੱਟਾਂ ਤੇ ਥਾਪੀਆਂ ਮਾਰਦੇ ਆ। ਆਹ ਮੈਚ ਨੇ ਫਿਰ ਰੰਗ ਬੰਨ੍ਹਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ, ਆਹ ਮੈਚ ਨੇ ਮੁੱਖ ਮੋੜਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ ਕਿ ਮੂੰਹ ਤੋੜ ਲਿਆ, ਮੁੱਖ ਮੋੜ ਲਿਆ, ਸਾਨੂੰ ਛੱਡ ਅੱਲ੍ਹੜੇ ਬੇਕਦਰ, ਗੈਰ ਨਾਲ ਨਾਤਾ ਜੋੜ ਲਿਆ। ਹੁਣ ਤੇਰੀ ਜਿੱਦ ਨਾਲ ਵੇਖੀਂ ਅਸੀਂ ਕੀ ਆਓ ਕੰਡੇ ਕੱਢਾਂਗੇ, ਤੂੰ ਜੋ ਵੀ ਕਰਨਾ ਕਰ ਲਈਂ, ਪੰਜ ਬਰਾਬਰ ਗੱਡਾਂਗੇ। ਇੱਧਰ ਕਹਿੰਦੇ ਕਬੱਡੀ ਪੈ ਗਈ ਹੈ, ਇੱਧਰ ਬੁੱਟਰਾਂ ਬਾਰੇ ਸੁੱਖੇ ਵਰਗੇ ਤਿਆਰ, ਪਰ ਚਾਰਾਂ ਦੇ ਵਿੱਚ ਕਹਿੰਦੇ ਇੱਕ ਨੇ ਟਰਾਈ ਕੀਤੀ ਹੈ, ਪਰ ਸੇਵਕ ਇੱਕ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸੇਵਕ ਨੇ ਤਕੜੇ ਅੰਕ ਦੇ ਵਾਧੇ ਕਰ ਦਿੱਤੇ ਹੈ। ਕਬੱਡੀ ਜੰਗਪੁਰੀਏ ਦੀ ਫਿਰ ਪੈ ਗਈ ਮੇਰੇ ਮਿੱਤਰੋ।
ਲਓ ਜੰਗਪੁਰੀਆ ਵਿੱਕੀ ਇਸੇ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਨੌਜਵਾਨ ਪੰਜਾਬ ਦੇ ਟੌਪ ਟੌਪ ਦੇ ਕਬੱਡੀ ਕੱਪਾਂ ਦਾ ਬੈਸਟ ਰੇਡਰ ਰਿਹਾ ਹੈ। ਅੱਜ ਜਗਤ ਸਿੰਘ ਵਾਲੇ ਦੇ ਚ ਪੁੱਜਿਆ ਹੋਇਆ ਹੈ। ਆਓ ਪਾਈ ਹੋਈ ਰੇਡ, ਪਰ ਸਾਹਮਣੇ ਅਮਨ ਕਮਾਂਡੋ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਇੱਕ ਪਾਸੇ ਰਮਾਣਾ ਜੀਤ ਸਿੰਘ ਵਾਲਾ ਹੈ, ਫਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ, ਤੇ ਇੱਕ ਪਾਸੇ ਕਹਿੰਦੇ ਜ਼ਿਲ੍ਹੇ ਮੋਗੇ ਦਾ ਹੈ, ਬੁੱਟਰ ਪਿੰਡ ਹੈ। ਆ ਨੌਜਵਾਨ ਸੇਵਕ ਰਮਾਣਿਆਂ ਵਾਲਾ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੂਰੇ ਵਾਲੀਆ।
ਗਗਨ, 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 ਗਗਨ। ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ? ਆਓ ਸੂਰੇ ਵਾਲੀਆ ਬੱਲੇ ਬੱਲੇ ਕਰਾ ਗਿਆ ਹੈ, ਸੂਰੇ ਵਾਲੀਆ ਬੱਲੇ ਬੱਲੇ ਕਰਾ ਗਿਆ ਹੈ। ਇੱਧਰ ਜੇਪੀ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਜੇਪੀ, ਤੇਰੀ ਸੋਚ ਬਹੁਤ ਵਧੀਆ, ਤੈਨੂੰ ਜਿੰਨੀਆਂ ਵਧਾਈਆਂ ਦੇ ਦਈਏ ਓਨੀਆਂ ਥੋੜ੍ਹੀਆਂ ਨੇ। ਤੇਰਾ ਜਿੰਨਾ ਕਹਿੰਦੇ ਆਪਾਂ ਸ਼ੁਕਰਗੁਜ਼ਾਰ ਲਈਏ ਓਨਾ ਥੋੜ੍ਹਾ ਹੈ, ਕਿਉਂਕਿ ਜੇਪੀ ਬਾਊਂਸਰ ਦਾ ਵੱਡਾ ਨਾਮ ਹੈ। ਐ ਢੀਮਾਂ ਵਾਲੀ ਦੇ ਕਬੱਡੀ ਕੱਪ ਤੇ 21,000 ਮਿਲਣਾ ਜੇਪੀ ਨੂੰ, ਤੇ ਜੇਪੀ ਆ ਨਾ ਉਹ 21,000 ਆਪਾਂ ਹੜ੍ਹ ਪੀੜਤਾਂ ਨੂੰ ਦੇ ਦਿਆਂਗੇ, ਹੜ੍ਹ ਪੀੜਤਾਂ ਨੂੰ ਦੇ ਦਿਆਂਗੇ। ਇਹ ਸੇਵਾ ਵੱਡੀ ਹੈ, ਪਰ ਆਹ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਆਓ ਨੰਬਰ ਕਹਿੰਦੇ ਰਮਾਣਿਆਂ ਦਾ।
ਨੰਬਰ ਜਾਫੀਆਂ ਦਾ, ਨੰਬਰ ਹੋਇਆ ਕੀ ਹੈ ਭਾਈ?
ਪਰ ਹੂਟਰ ਕਲੀਅਰ ਕਰਿਓ ਜੀ, ਹੂਟਰ ਕਲੀਅਰ ਕਰਿਓ।
ਸੋ ਦੇਖ ਰਹੇ ਇਸ
ਉਹ ਹੂਟਰ ਦੇ ਮੂਹਰੇ ਬੰਦੇ ਖੜ ਜਾਂਦੇ ਆ।
ਇੱਕ ਬੇਨਤੀ ਆ ਭਰਾ ਬਣ ਕੇ ਯਾਰ, ਹੂਟਰਾਂ ਦੇ ਅੱਗੇ ਨਾ ਖੜੋ। ਇੱਕ ਇੱਕ ਨੰਬਰ ਤੇ ਪੋਪਲੇ ਲੈ ਜਾਣੇ ਆ, ਇੱਕ ਇੱਕ ਨੰਬਰ ਤੇ ਪੋਪਲੇ ਲੈ ਜਾਣੇ ਆ, ਪਲੀਜ਼ ਧਿਆਨ ਦਿਓ। ਨਿਸ਼ਾਨ ਗਿੱਲ, ਮਿੰਟੂ ਗੈਰੀ, ਨਵਦੀਪ ਪ੍ਰਧਾਨ, ਲਖਵਿੰਦਰ ਹੋਣੀ, ਸਾਡੇ ਵੀ ਡਾਕਟਰ ਮੈਡੀਕਲ ਤੋਂ ਬਲਜੀਤ ਸਰਪੰਚ ਸਰਦਾਰ ਬਰਾੜ, ਗੋਸ਼ੇ ਹੋਣੀ, ਹਰਮਨ ਗਿੱਲ, ਜਗਮੀਤ ਬਰਾੜ, ਗੁਰਲਾਲ ਬਰਾੜ ਜੀ, ਬੱਗੇ ਬਾਈ ਹੋਣੀ, ਕੁਲਦੀਪ ਹੋਣੀ, ਨਿਸ਼ਾਨ ਹੋਣੀ, ਸਾਰੇ ਗੁਲਾਬੀ ਵਾਲੇ ਨਗਰ ਤੋਂ ਆਏ ਹੈ। ਬਹੁਤ ਵੱਡਾ ਕਬੱਡੀ ਕੱਪ ਕਰਾਇਆ ਹੈ। ਜਗਤ ਸਿੰਘ ਵਾਲੇ ਵਾਲਿਓ, ਜੇ ਪਲੇਅਰ ਵਧੀਆ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਐਨ ਲੋਕ ਖੁਸ਼ ਹੈ, ਲੋਕ ਖੁਸ਼ ਹੈ।
ਪਰ ਸੇਵਕ ਰਮਾਣਿਆਂ ਵਾਲਾ ਨੌਜਵਾਨ ਰੇਡ ਪਾ ਕੇ ਵਾਪਸ ਆਉਂਦਾ ਹੋਇਆ ਹੈ। ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਔਰ ਅਗਲੀ ਰੇਡ ਜੰਗਪੁਰੀਏ ਵਿੱਕੀ ਨੇ ਪਾਉਣੀ ਹੈ। ਇੱਕ ਇੱਕ ਨੰਬਰ ਬੜਾ ਕੀਮਤੀ ਹੈ, ਇੱਕ ਇੱਕ ਨੰਬਰ ਬੜਾ ਸਹਾਈ ਹੈ, ਇੱਕ ਇੱਕ ਨੰਬਰ ਦੇ ਨਾਲ ਸਕੋਰ ਬੋਰਡ ਚੱਲ ਰਿਹਾ ਹੈ। ਲੈ ਵੀ ਲਵੀ, ਕਰਦੇ ਜ਼ਿਕਰ, ਪਈ ਹੋਈ ਰੇਡ ਜੰਗਪੁਰੀਏ ਵਿੱਕੀ ਦੀ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ ਕਬੱਡੀ ਪੈ ਗਈ ਹੈ। ਉਹ ਜੰਗਪੁਰੀਏ ਦਾ ਪਿੰਡਾ ਦੇਖਿਓ, ਜੰਗਪੁਰੀਏ ਦੇ ਸਰੀਰ ਵੱਲ ਨਜ਼ਰ ਮਾਰਿਓ, ਉਹ ਪਸੀਨਾ ਪਿੰਡੇ ਦੇ ਵਿੱਚੋਂ ਟਿੱਪ ਟਿੱਪ ਕਰਕੇ ਬਾਹਰ ਡਿੱਗਦਾ, ਟਿੱਪ ਟਿੱਪ ਕਰਕੇ ਬਾਹਰ ਡਿੱਗਦਾ। ਪਰ ਉਧਰ ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ।
ਕੰਮ ਹੋਰ ਹੁੰਦਾ ਲੱਗਦਾ, ਰਿਪੋਰਟਾਂ।
ਓਏ ਸ਼ੱਕੀ ਲੱਗਦੀਆਂ ਨੇ, ਓਏ ਸ਼ੱਕੀ ਲੱਗਦੀਆਂ ਨੇ ਰਿਪੋਰਟਾਂ।
ਲਓ ਕਹਿੰਦੇ ਪਾਸੇ ਪਲਟਦੇ ਨਜ਼ਰ ਆਉਂਦੇ ਆ, ਆਓ ਪਾਸੇ ਪਲਟਦੇ ਨਜ਼ਰ ਆਉਂਦੇ ਆ ਮੇਰੇ ਵੀਰੋ। ਸੇਵਕ ਰਮਾਣਿਆਂ ਵਾਲਾ ਹੈ। ਲੈ ਵੀ ਸੂਰੇ ਵਾਲੀਆ ਗਗਨ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ। ਸੁੱਖਾ ਬੁੱਟਰਾਂ ਵਾਲਾ ਤਿਆਰ, ਪਰ ਸੂਰੇ ਵਾਲੀਆ ਗਗਨ ਏ
ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ।
ਏ ਲਓ ਇੱਕ ਨੰਬਰ ਮੇਰਾ ਖਿਆਲ ਹੋਲਡ ਵਾਲੇ ਦਾ ਚੱਕਰ ਚੱਲ ਰਿਹਾ ਹੈ।
ਨਿਬੜ ਗਿਆ। ਜਾਂ ਬਾਕੀ ਹੈ। ਓਏ ਮੈਚ ਕਿੱਦਾਂ ਲੱਗਿਆ ਫਿਰ? ਨਵੇਂ ਮੁੰਡਿਆਂ ਨੇ ਮੇਲਾ ਹੀ ਬੰਨ੍ਹ ਕੇ ਰੱਖ ਦਿੱਤਾ।
ਜਗਤ ਸਿੰਘ ਵਾਲਿਓ, ਨਵੇਂ ਮੁੰਡਿਆਂ ਦੀ ਖੇਡ ਕਿਵੇਂ ਲੱਗੀ ਦੱਸੋ ਫਿਰ। ਹਾਂ, ਹੱਲਾ ਗੁੱਲਾ ਹੈ, ਹੱਲਾ ਗੁੱਲਾ ਕਹਿੰਦੇ ਮੱਚਿਆ ਪਿਆ ਹੈ। ਡਾਕਟਰ ਲਖਵਿੰਦਰ ਜੀ ਕਹਿੰਦੇ ਗੁਲਾਬੇ ਵਾਲੇ ਵਾਲੇ ਵੀ ਨਵੇਂ ਮੁੰਡਿਆਂ ਨੂੰ ਮਾਨ ਸਨਮਾਨ ਦੇ ਦਿਓ।
ਸੇਵਕ ਰਮਾਣਿਆਂ ਵਾਲੇ ਨੇ।
ਸਿਰੇ ਦੀਆਂ ਗੱਲਾਂ ਹੈ।
ਸਿਰੇ ਦੀਆਂ ਰੇਡਾਂ ਮਾਰਦੀਆਂ ਸੇਵਕ।
ਉਧਰ ਸੁਖਚੈਨ ਸਾਡਾ ਸਾਈਪ੍ਰਸ ਤੋਂ, ਉਹ ਵੀ ਆਨੰਦ ਮਾਰ ਰਿਹਾ। ਉਧਰ ਮਾਨਾਜੀਤ ਸਿੰਘ ਕਹਿੰਦੇ ਨਾਨਕਿਆਂ ਦੀ ਟੀਮ ਹੈ।
ਸੇਵਕ ਰਮਾਣਿਆਂ ਵਾਲੇ ਨੇ।
ਡਾਕਟਰ ਲਖਵਿੰਦਰ ਜੀ, ਸਵਰਗਵਾਸੀ ਸਰਦਾਰ ਗੀਤਾ ਸਿੰਘ ਦੇ ਪਰਿਵਾਰ ਵੱਲੋਂ ਤੇ ਨੈਬ ਸਿੰਘ ਜੀ ਉਹਨਾਂ ਵੱਲੋਂ 200 ਮੇਰੇ ਲਈ ਮਾਨ ਸਨਮਾਨ ਜਿਹੜਾ ਪੁੱਜਿਆ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਹ 200
ਰੁਪਿਆ ਮੈਥੋਂ ਲੈ ਲਓ ਜੀ। ਰਮਾਨਾ ਜੀਤ ਸਿੰਘ ਵਾਲ ਦੀ ਟੀਮ ਅਮਨ ਆ ਤੁਹਾਡੇ ਲਈ ਮਾਨ ਸਨਮਾਨ ਆਇਆ ਹੈ, ਬਹੁਤ ਬਹੁਤ ਧੰਨਵਾਦ।
ਕਿਆ ਬਾਤ ਹੈ, ਵਾਹ ਓਏ ਸੇਵਕਾ ਰਮਾਣਿਆਂ ਵਾਲਿਆ, ਬਹੁਤ ਸੋਹਣੀ ਰੇਡਾਂ ਪਾਈਆਂ ਮੁੰਡਿਆਂ ਨੇ, ਬਹੁਤ ਸੋਹਣੀ ਖੇਡ ਦਿਖਾਈ ਹੈ। ਗਜਨੀ ਹੋਣੇ ਘੁੱਲੇ ਵਰਗਿਆਂ ਨੇ, ਕਿਰਪਾ ਕਰਕੇ ਜੰਡ ਵਾਲਾ ਤੇ ਕਲਿਆਣ ਸੁੱਖਾ, ਕੌਂਕੇ ਕਲਾਂ ਤੇ ਹਰੀਕੇ ਕਲਾਂ, ਜਿਉਣ ਵਾਲਾ ਤੇ ਬਾਬਾ ਰਾਮਦਾਸ ਕਬੱਡੀ ਕਲੱਬ ਕੋਟ ਕਰੋੜ, ਗੋਰੇ ਵਾਲਾ ਤੇ ਦਸ਼ਮੇਸ਼ ਕਬੱਡੀ ਕਲੱਬ ਕਾਂਗਾ, ਬੁੱਟਰ ਸ਼ਰੀਫ ਤੇ ਟੋਲੀ ਭਾਈ, ਵਾਂਦਰ ਜਟਾਣਾ ਤੇ ਖਿੜਕੀਆਂ ਵਾਲਾ, ਕੋਟ ਕਰੋੜ ਗਿਆਰੀ ਤੇ ਖਿਆਲੀ ਵਾਲਾ, ਕਾਲੋ ਕੇ ਤੇ ਜਗਰਾਮ ਸਿੰਘ ਵਾਲਾ।
ਰਾਂਝਾ ਕਬੱਡੀ ਕਲੱਬ ਕਲਿਆਣ ਸੁੱਖੇ ਦੀ ਟੀਮ ਖੇਡ ਰਹੀ ਹੈ ਇੱਕ ਸਾਈਡ। ਗਰਾਊਂਡ ਕਹਿੰਦੇ ਖਚਾ ਖਚ ਭਰਿਆ ਹੋਇਆ ਖੇਡ ਸਟੇਡੀਅਮ ਆ। ਜਿਹੜੇ ਫੋਰ ਟਰੈਕਟਰ ਦਿੱਤੇ ਜਾਣੇ ਆ ਗੁਰਲਾਲ ਬਾਈ, ਅੱਜ ਫੈਸਲੇ ਹੋ ਜਾਣੇ ਆ। ਇਧਰ ਮਾਨ ਸਨਮਾਨ ਜਿਹੜਾ ਹਰਦੀਪ ਕਲੇਰ ਦੀ ਕਿਹਦਾ ਕਰਨਾ ਜਲਦੀ ਦੇ ਨਾਲ ਆਪਾਂ ਜਿਹੜਾ ਹੈ, ਉਹ ਮਾਨ ਸਨਮਾਨ ਜਿਹੜਾ ਹੈ, ਉਹ ਕਰ ਦਈਏ। ਜਗਤਾਰ ਸਿੰਘ ਜੀ ਫੌਜੀ ਲੈਵਲ ਅਪ ਟ੍ਰੇਨਿੰਗ ਸੈਂਟਰ ਵਾਲੇ ਸਾਰਗ ਸਾਡੇ ਜਗਤਾਰ ਫੌਜੀ, ਉਹਨਾਂ ਦਾ ਮਾਨ ਸਨਮਾਨ ਜਿਹੜਾ ਹੈ ਗੁਰਸੇਵਕ ਸਰਾਂ ਪੰਜਾਬੀ ਫੂਡ ਜੰਕਸ਼ਨ ਸਾਦਿਕ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਹੈ।
ਤੋਂ ਆਏ ਐ।
ਕੈਮਰੇ ਵਾਲਾ ਵੀਰ ਜਲਦੀ ਦੇ ਨਾਲ ਪਹੁੰਚ ਜਾਵੇ ਔਰ ਕਬੱਡੀ ਸਪੋਰਟਸ ਲਾਈਵ ਦੇ ਜ਼ਰੀਏ ਅੱਜ ਦਾ ਕਬੱਡੀ ਕੱਪ ਪੂਰੀ ਦੁਨੀਆ ਦੇ ਵਿੱਚ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਕਬੱਡੀ ਕੱਪ ਤੇ ਸਾਰੇ ਪੁੱਜੇ ਹੋਏ ਨੇ ਭਰਾ, ਸਾਰਿਆਂ ਨੂੰ ਦਿਲ ਦਾ ਪੂਰਾ ਚਾਅ ਹੈ। ਸੋ ਇਹ ਮਾਨ ਸਨਮਾਨ ਜਿਹੜਾ ਹੈ ਜਗਤਾਰ ਫੌਜੀ ਲੈਵਲ ਅਪ ਟ੍ਰੇਨਿੰਗ ਸੈਂਟਰ ਸਾਦਿਕ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਦੂਸਰਾ ਮਾਨ ਸਨਮਾਨ ਜਲਦੀ ਨਾਲ ਆਪਾਂ ਮਾਨ ਸਨਮਾਨ ਕਰ ਲਈਏ। ਹਾਂ,
ਕੋਚ ਸੰਦੀਪ ਇਟਲੀ।
ਮਚਾਕੀ ਕਲਾਂ, ਉਹਦਾ ਮਾਨ ਸਨਮਾਨ ਜਿਹੜਾ ਹੈ ਉਹ ਗੁਰਸੇਵਕ ਸਰਾਂ ਜੀ ਪੰਜਾਬੀ ਫੂਡ ਜੰਕਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸੰਦੀਪ ਇਟਲੀ ਕੋਚ ਸਾਹਿਬ ਦਾ ਮਾਨ ਸਨਮਾਨ ਹੈ। ਉਸ ਤੋਂ ਅਗਲਾ ਮਾਨ ਸਨਮਾਨ ਜਿਹੜਾ ਹੋਊਗਾ ਉਹ ਵੀ ਜਲਦੀ ਦੇ ਨਾਲ ਆਪਾਂ ਕਰ ਲਈਏ, ਕਿਉਂਕਿ ਲੋਕ ਕਬੱਡੀ ਦਾ ਆਨੰਦ ਮਾਣਨ ਆਏ ਹੈ ਤੇ ਨਾਲ ਨਾਲ ਸਨਮਾਨ ਵੀ ਹੋ ਜਾਣ ਤੇ ਗੱਲ ਵਧੀਆ ਹੈ। ਆਓ ਪੰਜਾਬੀ ਵੀਰੋ, ਇੱਕ 33 63
ਰਸਤੇ ਦੇ ਉੱਤੇ ਗੱਡੀ ਖੜੀ ਹੈ, ਉਹ ਕਿਰਪਾ ਕਰਕੇ ਸਾਈਡ ਤੇ ਕਰ ਦਿਓ। ਪਿਰਤਾ ਲਾਲ ਬਾਈ ਵਾਲਾ ਹੈ, ਸਾਡੇ ਭਰਾ ਵਿਸ਼ੇਸ਼ ਤੌਰ ਤੇ ਵੀਰ ਪੁੱਜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਉਹ ਹਜੇ ਰੇਡ ਰਹਿੰਦੀ ਆ, ਹਜੇ ਰੇਡ।
ਹਲੇ ਤੰਦੂਰ 'ਚ ਬਿੱਲਾ ਫਸਿਆ ਹੋਇਆ।
ਦੀਸ਼ੇ ਲੰਡੇ ਰੋਡਿਆਂ ਦਾ ਮਾਨ ਸਨਮਾਨ ਕੀਤਾ ਜਾਊਗਾ।
ਹਲੇ ਕੁਝ ਵੀ ਹੋ ਸਕਦਾ ਯਾਰ, ਮੈਦਾਨ ਦੇ ਵਿੱਚ ਹੈ।
ਉਹਨਾਂ ਵੱਲੋਂ ਮਾਨ ਸਨਮਾਨ ਹੋਊਗਾ।
ਓਏ ਪਰ ਮੈਨੂੰ ਲੱਗਦਾ ਓਏ ਅੰਮ੍ਰਿਤ ਨੇ ਕਬੱਡੀ ਪਾ ਦਿੱਤੀ ਮੇਰੇ ਮਿੱਤਰੋ। ਕੌਣ ਬੱਲੇ ਬੱਲੇ ਕਰਵਾਵੇਗਾ? ਅੰਮ੍ਰਿਤ ਤੇ ਘੁੱਲਾ, ਅੰਮ੍ਰਿਤ ਤੇ ਘੁੱਲਾ। ਨੰਬਰ ਅੰਮ੍ਰਿਤ ਦਾ, ਨੰਬਰ ਰੇਡਰ ਦਾ। ਕਬੱਡੀ ਕਿਹਨੇ ਪਾਉਣੀ ਹੈ? ਸੋਨੀ ਜਾਂ ਸੇਵਕ? ਜਾਫੀ ਇੱਧਰ ਚਾਰਾਂ ਤੋਂ ਤਿੰਨ ਕਿਸੇ ਗੱਲ ਕਰਕੇ ਹੋਏ ਹੈ। ਫੰਜਰ ਨੂੰ ਟੈਨਸ਼ਨ ਹੈ। ਫੰਜਰ ਕਹਿੰਦਾ ਇੱਧਰ ਖਿੱਚ ਲਿਆਇਓ, ਪਰ ਫੜਨਾ ਕਿਹਨੇ ਹੈ? ਸੁੱਖੇ ਵਰਗੇ, ਗਗਨ ਵਰਗੇ। ਓਏ ਤਿੰਨ ਜਾਫੀ ਤਿਆਰ, ਪਰ ਤਿੰਨਾਂ ਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਤਿੰਨ ਜਾਫੀ ਪੱਟਾਂ ਤੇ ਥਾਪੀਆਂ। ਮੈਨੂੰ ਲੱਗਦਾ ਆਹ ਕਬੱਡੀ ਦੇ ਕੰਮ ਨਿਬੜ ਜਾਣਾ, ਨਿਬੜ ਜਾਣਾ, ਨਿਬੜ ਜਾਣਾ।
ਨਿਬੜ ਜਾਣਾ ਹੈ। ਰੇਡ ਹਜੇ ਪੈਣੀ ਹੈ। ਸੇਵਕ ਰਮਾਣੇ ਵਾਲਾ ਤਿਆਰ, ਫੇਰ ਤਿਆਰ ਹੈ ਮੇਰੇ ਵੀਰੋ, ਕਿ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਏ ਗਗਨ, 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 ਗਗਨ ਤੇ ਸੇਵਕ, ਗਗਨ ਤੇ ਸੇਵਕ, ਗਗਨ ਤੇ ਸੇਵਕ, ਜਿੱਤਾ ਹਾਰਾ, ਜਿੱਤਾ ਹਾਰਾ, ਗਗਨ ਤੇ ਸੇਵਕ, ਜਿੱਤਾ ਹਾਰਾ।
ਏ ਸਿਰਾ ਓਏ ਗੱਭਰੂਆ।
ਏ ਓਏ ਹੋ ਗਿਆ ਉਹੀ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਕੋਰ ਸੁਣਿਓ, ਸਕੋਰ ਸੁਣਿਓ, ਸਕੋਰ ਸੁਣਿਓ। ਸੁਣੋ, ਸੁਣੋ, ਸੁਣੋ।
ਇਹ ਨੰਬਰ ਜਿਹੜੇ ਬੁੱਟਰਾਂ ਨੂੰ ਹੋਲਡ ਵਾਲਾ ਨੰਬਰ ਦੇ ਕੇ ਤੇ 9 ਨੰਬਰ ਜਿਹੜੇ ਬੁੱਟਰਾਂ ਦੇ ਰਹੇ ਆ ਮੇਰੇ ਵੀਰੋ, ਤੇ 9 ਹੀ ਨੰਬਰ ਜਿਹੜੇ ਰਮਾਣਿਆਂ ਦੇ ਰਹੇ ਆ, ਪਰ ਅੱਧੇ ਅੰਕ ਤੇ ਰਮਾਣਾ ਜੀਤ ਸਿੰਘ ਵਾਲਾ ਜੇਤੂ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਕਿਆ ਬਾਤ ਹੈ, ਕਿਆ ਬਾਤ ਹੈ! ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹਦੇ ਜਿੱਤ ਲਿਖੀ ਵਿੱਚ ਲੇਖ।
ਸੇਵਕ ਰਮਾਣਿਆਂ ਵਾਲਾ ਥੋੜਾ ਆ ਯਾਰ ਅੱਗੇ।
ਇੱਧਰ 100 ਹੈ, ਦੱਸੋ ਜੀ, 1 ਮਿੰਟ, ਪੈਸੇ ਦੇ ਦਿੰਦੇ, 1 ਮਿੰਟ ਦਿਓ ਸੋਨੀ ਢਿੱਲੋਂ ਵੱਲੋਂ।
ਸੇਵਕ ਰਮਾਣਿਆਂ ਵਾਲਾ 1 ਮਿੰਟ ਰੋਕ ਲਿਓ ਜੀ, 1 ਮਿੰਟ ਰੋਕ ਲਿਓ, ਕਿਉਂਕਿ ਇੰਨੀਆਂ ਸੋਹਣੀਆਂ ਰੇਡਾਂ ਪਾਈਆਂ ਤੇ ਲੋਕਾਂ ਦੇ ਦਿਲ ਜਿੱਤੇ ਐ।
100।
ਲੈ ਵੀ ਲਾਈਵ ਵਾਲਿਆ ਲਾ ਕੈਮਰਾ। ਇਹ ਨੌਜਵਾਨ ਸੇਵਕ ਰਮਾਣੇ ਵਾਲਾ ਚੜ੍ਹਦੀ ਬਰੇਸ ਦਾ ਖਿਡਾਰੀ ਹੈ। ਜਿਹਨੂੰ ਜਿਹਨੂੰ ਅੱਜ ਦੇ ਕਬੱਡੀ ਕੱਪ ਤੇ ਰੇਡਾਂ ਵਧੀਆ ਲੱਗੀਆਂ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਸੇਵਕਾ, ਤੂੰ ਲੋਕਾਂ ਦਾ ਦਿਲ ਜਿੱਤ ਲਿਆ ਹੈ। ਉਹ ਦੁਨੀਆ ਦੇ ਮਹਾਨ ਖਿਡਾਰੀਆਂ ਨੇ ਆਪ ਤਾੜੀਆਂ ਮਾਰੀਆਂ। ਬਹੁਤ ਬਹੁਤ ਧੰਨਵਾਦ।
ਪਰ ਇਧਰਲੇ ਪਾਸੇ ਕਹਿੰਦੇ ਤਗੜਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜੰਡ ਵਾਲਾ।